ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਤੇ ਰੱਖਿਆ ਕੈਮਰਾ?
ਹਾਂਜੀ, ਤੁਹਾਡੇ ਤੇ ਰੱਖਿਆ ਕੈਮਰਾ। ਤੇ ਅੱਜ ਹੈਗਾ ਸੰਡੇ ਤੇ ਸਾਰੇ ਰਿਲੈਕਸ ਮੂਡ 'ਚ ਬੈਠੇ ਨੇ।
ਰਿਲੈਕਸਿੰਗ ਮੋਡ ਤੇ।
ਰਿਲੈਕਸ ਮੋਡ ਤੇ ਆ ਸਾਰੇ, ਮੋਡ ਮੋਡ ਕੇ ਮੂਡ।
ਨਹੀਂ, ਇਹ ਪਲੇਨ ਮੋਡ ਹੁੰਦਾ ਨਾ ਫੋਨ ਦਾ।
ਅੱਛਾ।
ਪਲੇਨ ਤੇ ਮਤਲਬ ਏਅਰਪਲੇਨ ਮੋਡ ਔਨ ਕਰ ਦੋ ਤੇ ਉਹ ਤੇ ਨੈਟਵਰਕ ਸਾਰਾ ਚੱਲ ਜਾਂਦਾ। ਇਹ ਏਅਰਪਲੇਨ ਮੋਡ ਔਨ ਹੋਇਆ ਹੈ, ਮਤਲਬ ਜਦੋਂ ਹੁਣ ਕੱਪੜੇ ਪਾ ਲਏ ਜਾਂ ਮਤਲਬ ਤਿਆਰ ਤਿਉਰ ਹੋ ਗਏ, ਫਿਰ ਵਰਕ ਮੋਡ ਔਨ ਹੋਇਆ।
ਕੰਨ 'ਚ ਹੀ ਬੋਲਦਾ ਆ ਗਿਆ।
ਮੇਰੇ ਕੰਨ 'ਚ ਕੁਝ ਬੋਲ ਗਿਆ। ਫੇਰ ਬੋਲੀ, ਇਹਨੂੰ ਪਤਾ ਕਿ ਮੇਰੇ ਕੰਨ, ਮੈਂ ਵੀ ਸਿਰ ਧੋਤਾ ਜੇ ਸਿਰ।
ਕੁਝ ਨਹੀਂ, ਕੁਝ ਨਹੀਂ, ਓਦਾਂ ਹੀ ਨਾ ਮੰਨਿਆ ਕਰੋ। ਜਾਓ ਯਾਰ, ਤਾਂ ਹੀ ਤੁਹਾਨੂੰ ਉਹ ਮੈਂ ਨਹੀਂ ਦੱਸਣਾ ਹੁਣ।
ਚੱਲ ਦੱਸ, ਚੱਲ ਦੱਸ। ਚੱਲ ਦੱਸ ਹੁਣ, ਹੁਣ ਮੈਂ ਸੁਣੂਗੀ।
ਨਿੱਕੀ ਜਿਹੀ ਗੱਲ ਆ, ਮੈਂ ਤੇ ਅੱਧਾ ਘੰਟਾ ਲੱਗ ਜਾਂਦਾ ਤੁਹਾਨੂੰ ਦੱਸਣ ਲੱਗੇ ਹੀ।
ਅਜੇ ਅਜੇ ਸਿਰ ਵਾਹੁਣੇ ਆਪਾਂ ਸਾਰਿਆਂ ਨੇ, ਸਿਰ ਧੋ ਲਏ ਆ ਪਰ ਸਿਰ ਵਾਹੁਣੇ।
ਚੱਲ ਮੇਰੇ ਕੰਨ 'ਚ ਬੋਲ।
ਚੱਲ ਦੱਸ।
ਕਮਾਲ ਦੀ ਗੱਲ ਆ ਬਈ, ਮੈਂ ਗੱਲ ਤੁਹਾਨੂੰ ਦੱਸਣੀ ਆ, ਮੈਂ ਗੱਲ ਕੰਨ ਦੇ ਵਿੱਚ ਬੋਲਾਂ, ਮਤਲਬ ਕਿ ਵਾਈਫਾਈ ਲੱਗਾ ਤੁਹਾਡੇ ਵਿੱਚ, ਬਲੂਟੁੱਥ ਸ਼ੇਅਰਿੰਗ ਲੱਗੀ ਹੈ, ਕੰਨ ਕਰੋ।
ਸਾਡੇ ਵਿੱਚ ਹੈਗੀ ਆ, ਕੀ ਸ਼ੇਰ ਹੈਗਾ?
ਕੀ ਕਰਦੀ ਹੁੰਦੀ ਤੂੰ?
ਮੈਂ ਓਏ ਤੈਨੂੰ ਹਾਈ ਤੇ ਮੈਂ ਹਜੇ ਮੈਂ ਸਿਰਫ ਇੰਨਾ ਬੋਲਿਆ, ਮੈਂ ਨਾ
ਪਹਿਲਾਂ ਤੜਫਣ ਲੱਗ ਜਾਂਦੀ ਆ।
ਹਾਂ, ਮੈਨੂੰ ਪਤਾ ਕਿ ਮੈਨੂੰ ਹੋਰ ਤਰ੍ਹਾਂ ਹੁੰਦਾ, ਕੁਝ ਧਾਰੀਆਂ ਜਿਹੀਆਂ ਹੁੰਦੀਆਂ ਕੰਨ 'ਚ, ਮੈਂ ਨਹੀਂ ਕੋਈ ਏਦਾਂ ਸੁਣ ਸਕਦੀ ਇਸ ਤਰ੍ਹਾਂ ਵੀ
ਬੋਲਿਆ ਹਜੇ।
ਤੇ ਤੂੰ ਉਹਨੂੰ ਗੱਲ ਕਰ ਕੰਚ ਕਰਨੀ ਤੇ ਕੀ
ਗਾਣੀਆਂ।
ਹੁਣ ਤੁਸੀਂ ਸਹਾਰੋ ਇਹਨੂੰ।
ਕਰੇ? ਹਾਏ ਹਾਏ, ਕੀ ਆ?
ਠੀਕ ਆ, ਠੀਕ ਆ, ਠੀਕ ਆ। ਜਾ। ਸੋ ਸਾਰੇ ਜਣੇ ਬੈਠੇ ਆ, ਚਾਹ ਪੀਣ ਡੇ ਆ। ਆਹ ਜਿਹੜੀ ਨਾ ਰੋਟੀ ਜਿਹੜੀ ਆ ਨਾ, ਇਹ ਤੇ ਚੰਮ ਦੀ ਰੋਟੀ ਬਣ ਗਈ ਸਮਝੋ। ਇਹਦੇ 'ਚ ਨਾ ਆਪਾਂ ਇੰਨਾ ਕੁਛ ਮਿਕਸ ਕੀਤਾ।
ਲਿਆਓ ਦੇ ਦੋ,
ਖਾਣੀ ਤੁਸੀਂ?
ਲਿਆਓ ਦੇ ਦੋ।
ਤੇ ਸਵਾਦ ਆ। ਇਹਦੇ ਵਿੱਚ ਹੈਗਾ ਆ ਕੰਗਣੀ, ਕੋਦਰਾ।
ਕੋਦਰਾ, ਸ਼ਗਨ।
ਕਹਿੰਦੇ ਮੈਂ ਮਿਕਸ ਨਹੀਂ ਕਰਨੇ ਚਾਹੀਦੇ, ਪਰ ਹੁਣ ਆਪਾਂ ਮਿਕਸ ਕਰਕੇ ਹਨਾ, ਵੱਖੋ ਵੱਖ ਨਹੀਂ, ਇਹ ਸਾਰਾ ਆਪਾਂ ਮਿਕਸ ਕਰ ਲਿਆ।
ਸ਼ੂਗਰ ਦਾ ਕਰਕੇ ਕਹਿੰਦੇ ਮਿਕਸ ਕਰਕੇ ਖਾਣੇ ਚਾਹੀਦੇ।
ਕਹਿੰਦੇ ਕਿ ਸਾਰੇ ਅਲੱਗ-ਅਲੱਗ ਖਾਣੇ ਚਾਹੀਦੇ ਵੈਸੇ ਸਾਰੇ ਸਾਰੇ ਅਨਾਜ। ਮੈਂ ਚਾਹ ਦੇ ਡਕਾਰ ਮਾਰਨੀ। ਤੇ ਇਹਦੇ ਵਿੱਚ ਹੈਗੀ ਆ ਕੰਗਣੀ, ਕੋਦਰਾ, ਛੋਲੇ,
ਬਾਜਰਾ, ਬਾਜਰਾ,
ਸੋਇਆਬੀਨ, ਬਾਜਰਾ, ਬਾਜਰਾ ਹੋਰ ਤੇ ਉਹ
ਬਾਜਰਾ।
ਬੇਸਣ,
ਵੀ ਰਾਗੀ, ਰਾਗੀ।
ਹਾਂ, ਰਾਗੀ।
ਇੰਨੀਆਂ ਚੀਜ਼ਾਂ ਦਾ ਇਹ ਆਟਾ ਪਸਾਇਆ, ਪਰ ਇਹ ਇੰਨੀ ਸਖਤ
ਬੇਸਣ ਵੀ ਆ।
ਦੱਸ
ਬੇਸਣ ਵੀ ਹੈਗਾ।
ਰੋਟੀ ਬਣਦੀ ਹੈ।
ਆ ਪਾਏ ਛੋਲੇ, ਛੋਲੇ।
ਛੋਲੇ ਮਤਲਬ ਵੇਸਣ।
ਅੱਛਾ ਅੱਛਾ, ਛੋਲੇ
ਆਹ ਵੇਖ ਲਓ, ਉਹੀ ਗੱਲ ਹੋ ਗਈ ਨਾ ਫਿਰ।
ਦਿਮਾਗ 'ਚ ਨਿਕਲ ਗਈ।
ਕਣਕਾਂ ਦੇ ਦਰਖਤ ਕਿੱਡੇ, ਡੈਡੀ ਜੀ, ਕਣਕ ਦੇ ਕਿੱਡੇ ਕਿੱਡੇ ਵੱਡੇ ਹੁੰਦੇ ਦਰਖਤ।
ਹਾਂ।
ਕਣਕਾਂ ਦੇ ਦਰਖਤ। ਦਲਜੀਤ ਕੌਰ ਜੀ ਨਾ ਹੋਸਟਲ 'ਚ ਪੜ੍ਹਦੇ ਤੇ ਜਦੋਂ ਹੋਸਟਲ 'ਚ ਆਏ ਤੇ ਉਹ ਕਣਕ ਦੀ ਗੱਲ ਹੋਈ ਤੇ ਕਹਿੰਦੇ ਕਿ ਕਿੱਡੇ ਕਿੱਡੇ ਵੱਡੇ ਹੁੰਦੇ ਦਰਖਤ ਕਣਕਾਂ ਦੇ।
ਜਦੋਂ ਕਿਸੇ ਚੀਜ਼ ਦੀ ਨੌਲੇਜ ਨਾ ਹੋਵੇ ਤੇ ਉਦੋਂ ਤੇ ਇਦਾਂ ਹੀ ਹੈ।
ਹਾਂ।
ਤੁਸੀਂ ਤੇ ਰਹੇ ਪਿੰਡ 'ਚ ਹਨਾ, ਤੁਸੀਂ ਉੱਥੇ ਪਲੇ, ਉੱਥੇ ਵੱਡੇ ਹੋਏ, ਸਭ ਕੁਝ ਹਨਾ, ਤੁਹਾਨੂੰ ਤੇ ਹਰ ਚੀਜ਼ ਦਾ ਪਤਾ।
ਹਾਂ।
ਸਾਨੂੰ ਸ਼ਹਿਰੀਆਂ ਨੂੰ ਨਹੀਂ ਪਤਾ, ਅਸੀਂ ਤੇ ਪੁੱਛਣਾ ਹੀ।
ਹਾਂ, ਸੋ ਇਹ ਨਾ ਆਹ ਰੋਟੀ ਬਹੁਤ ਹੈਲਦੀ ਆ, ਪਰ ਇਹ ਨਾ ਤੁਸੀਂ ਜਦੋਂ ਬਣਾਉਂਦੇ ਜੇ ਨਾ ਉਦੋਂ ਹੀ ਖਾ ਲਓ ਤੇ ਵਧੀਆ ਆ, ਨਹੀਂ ਤੇ ਫਿਰ ਸੁੱਕ ਜਾਂਦੀ ਆ। ਸੋ ਚਲੋ ਲਓ ਖਾਓ ਤੁਸੀਂ, ਥੋੜਾ ਜਿਹੀ ਹੈਗੀ ਆ, ਖਾ ਲਓ।
ਅੱਛਾ।
ਮੰਮੀ ਨੂੰ ਬਾਸੀਆਂ ਕਿਉਂ ਮਾਰ ਰਹੇ ਹੋ?
ਗੱਲ ਤੇ ਇਹ ਹੀ, ਮੰਮੀ ਨੀਂਦ ਆ ਗਈ, ਦੁਪਹਿਰ ਦਾ ਟਾਈਮ ਹੋ ਗਿਆ ਨਾ।
ਨੀਂਦ ਆਈ ਮੈਂ।
ਤੇ ਅਸਲ 'ਚ ਨਾ ਆਪਾਂ ਇਹ ਹੈ ਆ ਗਈ ਸਾਡੀ ਨਵੀਂ ਕਣਕ ਹੈ ਨਾ, ਨਵੀਂ ਕਣਕ ਤੇ ਕਣਕ ਦੇ ਬੂਟਿਆਂ ਨਾਲੋਂ ਕਣਕ ਅਸੀਂ ਤੋੜ ਲਿਆਂਦੀ ਆ ਤੇ ਇਹਨੂੰ ਧੋ ਲਿਆ।
ਮੰਮੀ ਨੇ ਖੌਕਾ ਲਾਉਣਾ ਹੁੰਦਾ ਰਾਤ ਨੂੰ।
ਤੇ ਮੰਮੀ ਕਹਿੰਦੇ ਇਹਦਾ ਅਸੀਂ ਹਰ ਸਾਲ ਨਾ
ਹੁਣ ਤੁਸੀਂ ਬੂਟੇ ਕਹੇ, ਆਪਣੇ ਮੂੰਹੋਂ ਬੂਟੇ ਨਿਕਲ ਗਿਆ ਉਸੇ ਟਾਈਮ ਹੀ ਗੱਲ ਕਰਤੀ।
ਨਹੀਂ, ਮੈਂ ਤੁਹਾਡੇ ਨਾਲ ਹੀ ਗੱਲ ਕਰਨ ਦੀ, ਤੁਹਾਡੇ ਤੇ ਹੀ ਗੱਲ ਕਰਨ ਦੀ, ਕਣਕ ਦੇ ਬੂਟਿਆਂ ਨੂੰ ਕਣਕ ਤੋੜ ਲਿਆਂਦੀ ਆ।
ਅੱਛਾ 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 ਅੱਛਾ, ਠੀਕ ਠੀਕ ਹੈ, ਠੀਕ ਹੈ।
ਨਹੀਂ, ਇਹ ਤੇ ਕਣਕ ਆ ਗਈ ਸਾਡੀ ਘਰੇ ਤੇ ਇਹਨੂੰ ਧੋ ਲਿਆ ਆ ਤੇ ਆਪਾਂ ਬਣਾਉਂਦੇ ਹਰ ਸਾਲ ਸੀਰਾ, ਜਿਹੜਾ ਕਿ ਅਸੀਂ ਸਾਰੇ ਬੜੇ ਸਵਾਦ ਨਾਲ ਖਾਂਦੇ ਆ। ਜਦੋਂ ਸ਼ੁਰੂਆਤ ਕਰਦੇ ਹਾਂ ਆਪਾਂ ਨਵੀਂ ਕਣਕ ਦੀ, ਵੈਸੇ ਤਾਂ ਹਾਂ ਸੀਰਾ ਬਣਾਵਾਂਗੇ ਜਦੋਂ ਉਸ ਤਰ੍ਹਾਂ ਤੇ ਪਈ ਆ ਪੁਰਾਣੇ ਵਾਲੀ ਵੀ, ਪਰ ਆਹ ਨਵੀਂ ਥੋੜ੍ਹੀ ਜਿਹੀ ਰੱਖੀ ਆ ਕਿ ਇਹਨੂੰ ਪੀਸ ਕੇ ਘਰੇ।
ਅੱਛਾ ਜੀ, ਸੀਰਾ ਬਣਾਉਂਦੇ ਆ।
ਮੰਮੀ ਆਟਾ ਬਣਾਉਣਾ ਇਹਦਾ ਕਿ ਮੋਟਾ ਮੋਟਾ ਰੱਖਣਾ?
ਥੋੜਾ ਜਿਹਾ ਮੋਟਾ, ਥੋੜਾ ਮੋਟਾ ਰੱਖੀਦਾ, ਕਰੂਲਾ ਜਿਹਾ।
ਕਰੂਲਾ ਜਿਹਾ, ਇਹਨੂੰ ਕਰੂਲਾ ਜਿਹਾ ਕਰਨਾ।
ਹੂੰ।
ਹੁਣ ਕਰੂਲੇ ਦਾ ਮਤਲਬ ਨਹੀਂ ਮੈਨੂੰ ਇੰਨਾ ਪਤਾ।
ਦਲੀਏ ਨੂੰ ਜ਼ਿਆਦਾ ਪੀਸਣਾ, ਦਲੀਏ ਤੋਂ ਜ਼ਿਆਦਾ ਪੀਸਣਾ।
ਮੈਂ
ਆਟਾ ਹੀ ਬਣ ਜਾਣਾ, ਆਟਾ ਹੀ, ਆਟਾ ਹੀ, ਮੋਟਾ ਆਟਾ।
ਆਟਾ ਨਹੀਂ ਬਣਾਉਣਾ, ਮਤਲਬ ਕਿ ਮੋਟਾ ਥੋੜ੍ਹਾ ਜਿਹਾ ਮੋਟਾ ਰਹੂਗਾ, ਦਲੀਏ ਤੋਂ ਬਰੀਕ ਤੇ ਆਟੇ ਤੋਂ ਥੋੜ੍ਹਾ ਜਿਹਾ ਮੋਟਾ।
ਹਾਂ, ਮੋਟਾ ਆਟਾ ਕਹੋ।
ਇਹ ਆਪਾਂ ਘਰੇ ਪੀਸ ਕੇ ਤੇ ਫਿਰ ਇਹਦਾ ਅਸੀਂ ਬਣਾਉਣਾ ਆ ਸੀਰਾ। ਮੰਮੀ ਕਹਿੰਦੇ ਸੀ ਸੀਰਾ ਮੰਡਾ, ਮੈਂ ਕਿਹਾ ਮੰਡਾ ਤੇ ਰੋਟੀ ਨੂੰ ਬੋਲੀਦਾ, ਤੇ ਹੁਣ ਸੀਰਾ ਮੰਡਾ ਕੀ ਹੁੰਦਾ? ਤੁਸੀਂ ਰੋਟੀ ਵੀ ਨਾਲ ਬਣਾਉਣੀ ਸੀਰਾ ਮੰਡਾ?
ਅੱਛਾ, ਰੋਟੀ ਨੂੰ ਕਹਿੰਦੇ ਮੰਡਾ।
ਹਾਂ,
ਰੋਟੀ ਹੁੰਦੀ ਆ ਪਤਲੀ ਜਿਹੀ ਤੇ ਨਾਲ ਸੀਰਾ ਬਣਾਉਂਦੇ ਨੇ ਜਦੋਂ ਦਿੰਦੇ ਨੇ ਕਈ ਕੁੜੀਆਂ ਪੰਜ ਸੱਦ ਕੇ ਤੇ ਅਨਾਜ ਨਵਾਂ ਕਰਦੇ ਜਦੋਂ, ਤੇ ਬੱਚਿਆਂ ਨੂੰ ਸੱਦ ਕੇ ਖਵਾ ਕੇ ਤੇ ਫਿਰ ਅਨਾਜ ਨਵਾਂ ਕਰਦੇ ਆ। ਇਹ ਪਿੰਡਾਂ 'ਚ ਰੀਤ ਆ ਇੱਕ, ਲੋਕੀ ਨਵਾਂ ਅਨਾਜ ਜਦੋਂ ਆਉਂਦਾ ਇੱਦਾਂ ਕਰਦੇ ਆ ਸਾਰੇ ਹੀ। ਜੋ ਕਣਕ ਨਵੀਂ ਆਉਂਦੀ ਹੈ ਘਰ 'ਚ ਤੇ ਉਹਨੂੰ ਪੀਸ ਕੇ ਪਹਿਲਾਂ ਬੱਚਿਆਂ ਨੂੰ ਖਵਾਉਣਾ ਸੀਰਾ ਬਣਾ ਕੇ ਤੇ ਗੁਰਦੁਆਰੇ ਪ੍ਰਸ਼ਾਦ ਦੇਣਾ ਤੇ ਫਿਰ
ਦੇ ਦੇ।
ਅਸੀਂ ਤੇ ਆਪੇ ਡੱਫ ਜਾਂਦੇ।
ਮੈਂ ਵੀ ਉਹੀ ਕਿਹਾ।
ਨਹੀਂ, ਪਿੰਡ ਕਰਦੇ ਰਹੇ ਪਿੰਡ ਤੇ ਹਮੇਸ਼ਾ।
ਨਹੀਂ, ਉਹ ਤੇ ਗੁਰਦੁਆਰੇ ਤੇ ਚਲੋ ਕਣਕ ਜਾਂਦੀ ਹੈ ਨਾ, ਹਰ ਕੋਈ ਭੇਜਦਾ ਗੁਰਦੁਆਰੇ ਦਾ ਦਸਵੰਧ ਕੱਢਦਾ ਹਿੱਸਾ, ਪਰ ਆਹ ਜਿਹੜਾ ਸੀਰਾ ਇਹ ਤੇ ਅਸੀਂ ਆਪੇ ਡੱਫ ਜਾਂਦੇ।
ਹਾਂ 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 ਹਾਂ। ਨਹੀਂ, ਫਿਰ ਹੁਣ ਇੱਥੇ ਸ਼ਹਿਰ 'ਚ ਕੋਈ ਬੱਚੇ ਹੈ ਨਹੀਂ ਕਿਸੇ ਕੋਲ ਲੈਣੇ, ਤੇ ਪਿੰਡ 'ਚ ਤੇ ਬੱਚੇ ਆ ਜਾਂਦੇ ਆ। ਪਿੰਡ 'ਚ ਤੇ ਦਿੰਦੀ ਰਹੀ ਹਾਂ ਮੈਂ, ਬਣਾਉਂਦੀ ਰਹੀ ਹਾਂ।
ਅੱਛਾ, ਬੱਚਿਆਂ ਨੂੰ ਖਵਾਉਣਾ।
ਆਹ ਬੱਚੇ ਨੂੰ ਖਵਾ ਦੇਣਾ, ਪੰਜ ਕੁੜੀਆਂ ਪਿੰਡ ਦੀਆਂ ਆ ਜਾਂਦੀਆਂ। ਵਿੱਦਿਆ ਨੂੰ ਕਹਿਣਾ, ਵਿੱਦਿਆ ਨੇ ਦੋ ਕੁੜੀਆਂ ਉਹਦੀਆਂ ਆਪਣੀਆਂ ਹੁੰਦੀਆਂ ਹਿਮਾਚਲ ਦੀਆਂ ਕੁੜੀਆਂ, ਚਾਰ ਕੁੜੀਆਂ।
ਨਾਲ ਨਾਲ ਵਿਦਿਆ ਹੁਣ ਵਿਚਾਰੀ ਉੱਥੇ ਗਈ ਆ ਮੜੀਆਂ 'ਚ, ਤੇ ਹੁਣ ਵਿਦਿਆ ਵਿਦਿਆ ਯਾਦ ਕਰਨ ਡੇ ਜੇ।
ਨਹੀਂ, ਮਤਲਬ ਵੀ ਉਦੋਂ ਸਮੇਂ ਦੀ ਗੱਲ ਕਰਦੀ ਵੀ ਹੁਣ।
ਹੁਣ ਉਹਨਾਂ ਵਿਚਾਰਿਆਂ ਨੂੰ ਪਤਾ ਜਿਹੜੀ ਸਾਡੀ ਵੀਡੀਓ ਤੇ, ਉਹਨਾਂ ਨੂੰ ਕੀ ਪਤਾ ਵਿਦਿਆ ਕੌਣ ਆ।
ਕੰਮ ਵਾਲੀ ਹੁੰਦੀ ਸੀ ਸਾਡੀ, ਉਹ ਸੱਦ ਰਹੀ ਹੁੰਦੀ ਸੀ ਤੇ ਸਾਰੇ ਬੱਚਿਆਂ ਨੂੰ ਤੇ ਸਾਰਿਆਂ ਨੂੰ ਖਵਾ ਦਿੱਤਾ ਸੀ ਤੇ ਫਿਰ ਆਪ ਖਾ ਲਈਦਾ।
ਠੀਕ ਆ। ਸਾਵਲ ਜੀ, ਤੁਹਾਡਾ ਕੀ ਚੱਲਣ ਡਿਆ ਕੰਮ ਮਹਾਰਾਜ? ਕੁਛ ਨਹੀਂ।
ਆਪਣਾ ਚਾਹ ਚੱਲਣ ਡਈ ਆ, ਵੱਡਾ ਕੱਪ।
ਹਾਂ, ਇੱਧਰ ਚਾਹ ਚੱਲਣ ਡਈ ਵਾਕਈ।
ਪੀ ਲਓ ਜੀ ਚਾਹ।
ਵੇਖ ਲਓ, ਪਤਾ ਨਹੀਂ।
ਅੱਧਾ ਕਿਲੋ ਚਾਹ।
ਅੱਧਾ ਕਿਲੋ ਚਾਹ ਪੀਣ ਡੇ ਆ। ਚਾਹ ਅੱਧਾ ਕਿਲੋ, ਅੱਧਾ ਲੀਟਰ ਹੁੰਦਾ, ਕਿਲੋ ਨਹੀਂ ਹੁੰਦੀ। ਚਾਹ ਜਿਹੜੀ ਲੀਟਰਾਂ 'ਚ ਹੁੰਦੀ ਨਾ ਕਿਲੋ 'ਚ, ਹੈ ਨਾ?
ਹਾਂ, ਤੇ ਮੈਂ ਉਹੀ ਗੱਲ ਕਰ ਰਿਹਾ ਕਿ ਮੈਂ ਤਾਂ ਕਾਫੀ ਜ਼ਿਆਦਾ ਪੀ ਲਈ ਆ।
ਕੀ?
ਚਾਹ।
ਚਾਹ, ਹੋਰ ਕੀ, ਹੁਣ ਛੁੱਟੀ ਯਾਰ, ਇਹੀ ਕੁਛ ਕਰਨਾ ਅੱਜ। ਇਹੀ ਕਰਨਾ। ਚਾਹ ਨਹੀਂ, ਤੁਸੀਂ ਤੇ ਦੁੱਧ 'ਚ ਪੱਤੀ ਗੁੜ ਪਾ ਕੇ ਪੀਣ ਡੇ ਜੇ।
ਪੱਤੀ, ਗੁੜ ਤੇ ਸੌਂਫ ਵਗੈਰਾ ਪਾ ਕੇ ਤੇ
ਉਹ ਜਿਹੜਾ ਮਸਾਲਾ ਬਣਾਇਆ, ਉਹ ਪਾ ਕੇ ਪੀਣ ਡੇ ਜੇ ਨਾ।
ਹਾਂਜੀ।
ਮਸਾਲਾ ਬੜਾ ਸਵਾਦ ਆ ਕਿ ਨਹੀਂ?
ਹਾਂਜੀ।
ਸਵਾਦ ਆ। ਚਲੋ।
ਤੇ ਹੋਰ ਕੀ, ਤੇਰੀ ਨਵੀਂ ਗੱਲ ਹੈ ਕਿ ਤੇਰੀ ਆਪਣੀ ਸਰਚ ਚੱਲਦੀ ਰਹਿੰਦੀ ਹੈ।
ਜਾਂ ਕਿਤਾਬਾਂ ਪੜ੍ਹਨੀਆਂ ਹੈ।
ਕਿੱਥੇ ਜਾਣਾ ਹੁਣ? ਲੰਡਨ ਜਾਣਾ ਆ?
ਲੰਡਨ ਲੱਭਣ ਡਿਆ ਵਿੱਚੋਂ।
ਕਿੱਥੇ ਯਾਰ? ਇੱਕ ਕੁਐਸਚਨ ਪੁੱਛਿਆ ਮੈਂ ਕੱਲਾ।
ਕੀ ਪੁੱਛਿਆ ਤੂੰ?
ਕਿੰਨੀ ਕੁ ਦੂਰ ਹੈ ਲੰਡਨ ਚਾਚਾ ਜੀ?
2 ਘੰਟੇ ਦਾ ਰਸਤਾ।
ਅੱਛਾ, ਚਾਚਾ ਜੀ ਦੇ ਘਰ ਤੋਂ ਪੁੱਛਣ ਡਿਆ ਕਿ ਲੰਡਨ ਆਈ ਕਿੱਥੇ ਆ? 2 ਘੰਟੇ ਲੱਗ ਜਾਂਦੇ? 2 ਘੰਟੇ ਜਾਣ ਤੇ 2 ਘੰਟੇ ਆਉਣ।
2 ਘੰਟੇ ਦਾ ਮਤਲਬ ਵੀ 40 ਕਿਲੋਮੀਟਰ ਦੇ 2 ਘੰਟੇ ਕਿ 20 ਕਿਲੋਮੀਟਰ ਦੇ 2 ਘੰਟੇ?
ਨਹੀਂ।
ਨਹੀਂ, ਟਾਈਮ 2 ਘੰਟੇ ਲੱਗ ਜਾਂਦੇ।
ਮਤਲਬ
ਮਤਲਬ ਹੁਣ ਮਤਲਬ
ਹੁਣ ਉਹਨਾਂ ਦਾ
ਅਸੀਂ ਕਿਸੇ ਡਿਸਟੈਂਸ ਨੂੰ ਘੰਟਿਆਂ 'ਚ ਤੇ ਨਹੀਂ ਨਾ ਨਾਪ ਸਕਦੇ।
ਉਹ ਤੇ ਮੈਨੂੰ ਸਨੀ ਨੇ ਨਹੀਂ ਨਾ ਦੱਸਿਆ ਕਿ ਵੀ ਹਾਂ, ਇਹ ਜਿਹੜਾ ਕਿੰਨੇ ਕਿਲੋਮੀਟਰ ਦੂਰ ਹੈ, ਕਿੰਨੇ ਕਿਲੋਮੀਟਰ ਨਹੀਂ, ਪਰ ਇੰਨਾ ਪਤਾ ਹੈ ਕਿ ਇੰਨਾ ਟਾਈਮ ਲੱਗ ਜਾਂਦਾ ਹੈ।
ਪਹੁੰਚਣ 'ਚ।
ਕਿੰਨੇ ਕਿਲੋਮੀਟਰ ਦੂਰ ਹੈ, ਇਹ ਨਹੀਂ ਪਤਾ।
ਅੱਛਾ, ਹੁਣ ਇਹ ਸਨੀ ਨੂੰ ਮੈਸੇਜ ਕਰਨ ਲੱਗ ਪਿਆ ਕਿ ਕਿੰਨੇ ਘੰਟੇ ਲੱਗਦੇ ਤੁਹਾਡੇ ਘਰ ਤੋਂ? ਹਾਏ ਰੇ ਮੇਰੇ ਰੱਬਾ।
ਉਹਨੇ ਹੁਣੇ ਜਵਾਬ ਦੇ ਦੇਣਾ ਝੱਟ।
ਵੌਇਸਮੇਲ।
ਇਹਦੇ ਦਾਣੇ ਵੀ ਬਣਾ ਕੇ ਕਿਰਤ ਖਾਂਦੇ ਲੋਕੀ, ਇਹਨੂੰ ਧੋ ਕੇ ਤੇ ਭੱਠੀ 'ਚ ਬਣਾ ਕੇ ਤੇ ਇਹਦੇ ਨਾਲ ਗੁੜ ਲਾ ਕੇ ਉਹ ਵੀ ਬੜੇ ਸਵਾਦ ਲੱਗਦੇ ਆ।
ਇਹ ਮਹਾਰਾਜ ਮੈਂ ਪਿਛਲੇ ਸਾਲ ਬਣਾਏ ਆ ਇਹਨੂੰ ਗੁੜ ਲਾ ਕੇ ਘਰੇ ਮਰੁੰਡੇ।
ਆ ਮਰੁੰਡੇ।
ਹਾਂਜੀ, ਤੁਹਾਨੂੰ ਚੇਤਾ ਭੁੱਲ ਗਿਆ? ਤੁਸੀਂ ਖਾਧੇ ਵੀ ਹੋਏ ਤੇ ਤੁਸੀਂ।
ਨਹੀਂ, ਉਹ ਤਾਂ ਮੈਂ ਗੱਲ ਕੀਤੀ ਆ, ਮੈਂ ਗੱਲ ਕੀਤੀ ਵੀ ਇਹਦਾ ਮਰੁੰਡੇ ਵੀ ਬਣ ਜਾਂਦੇ ਆ।
ਉਹ ਵੀ, ਹਾਂ, ਉਹ ਵੀ ਬਣਾਉਂਦੇ ਆ। ਭੱਠੀ ਭੁੱਠੀ ਵਾਲੀ ਤੇ ਹੁਣ ਗੱਲ ਗਈ, ਹੁਣ ਭੱਠੀਆਂ ਵਾਲੀ ਗੱਲ ਗਈ।
ਕੁਛ ਵੀ ਨਹੀਂ।
ਆਹ ਕੀ ਹੈ?
ਇਹ ਤੇ ਡੋਨਾ ਆ, ਉੱਥੇ ਬਾਠ ਸਾਹਿਬ ਗਏ ਸੀ ਨਾ ਅੱਜ ਫਿਰ ਗੁਰਪ੍ਰਤਾਪ ਜੀ।
ਪ੍ਰਸ਼ਾਦ ਆਇਆ ਸੀ ਡੋਨੇ 'ਚ।
ਤੇ
ਤੇ ਚਾਹ ਆ,
ਅੱਛਾ, ਮੈਂ ਸੋਚਿਆ ਇਹਦੇ ਕੱਪ 'ਚ ਕੁਛ ਆ, ਕੱਪ 'ਚ ਤਾਂ ਕੁਛ
ਨਹੀਂ। ਨਹੀਂ ਨਹੀਂ ਨਹੀਂ, ਕੁਛ ਨਹੀਂ ਹੈਗਾ।
ਜਦੋਂ
ਸਾਵਲ ਤੇ ਹੁਣ ਸਰਚ ਕਰਕੇ ਚਾਚਾ ਜੀ ਨੂੰ ਸਾਰਾ ਕੁਝ ਪੁੱਛ ਕੇ ਫੇਰ ਹੀ ਸਾਹ ਲਊਗਾ। ਫੋਨ ਇਹਨੇ ਘੁਮਾ ਲਿਆ ਹੁਣ, ਮੈਸੇਜ ਤੇ ਮੈਸੇਜ ਠਾਹ ਵੱਜਣ ਡਿਆ। ਉਧਰੋਂ ਵੀ ਆ ਗਿਆ ਮੈਸੇਜ ਕਿ ਨਹੀਂ?
ਨਾਲ ਨਾਲ ਸਰਚ
ਸੋ ਚਲੋ ਜੀ, ਅੱਜ ਦਾ ਵਲੌਗ ਤੇ ਇੰਨਾ ਹੀ ਆ। ਫਿਰ ਕੱਲ੍ਹ ਨੂੰ ਆਪਾਂ ਬਣਾਵਾਂਗੇ, ਅੱਜ ਤੇ ਅਸੀਂ ਪੀਸਣਾ ਪੂਸਣਾ ਹੀ ਆ, ਕੱਲ੍ਹ ਨੂੰ ਬਣਾਵਾਂਗੇ ਆਪਾਂ ਸੀਰਾ।
ਪੀਸਣਾ ਤੇ ਪੂਸਣਾ।
ਸਤਿ ਸ਼੍ਰੀ ਅਕਾਲ ਜੀ। ਪੀਸਣਾ ਪੂਸਣਾ ਆਹੀ ਹੁੰਦਾ, ਪੀਸਣਾ ਪੂਸਣਾ, ਖਾਣਾ ਖੂਣਾ, ਬਹਿਣਾ ਬਹਿਣਾ, ਰੋਟੀ ਰਾਟੀ, ਪਾਣੀ ਪੂਣੀ, ਚਾਹ ਚੂ, ਕੱਪੜੇ ਕੁਪੜੇ, ਇਸ ਤਰ੍ਹਾਂ ਹੀ ਚੱਲਦਾ।
ਚਾਹ।
ਸੌਣਾ ਸਾਣਾ, ਨਹਾਉਣਾ ਨਹਾਣਾ, ਖਾਣਾ ਖੂਣਾ, ਹਰ ਚੀਜ਼ ਇਸ ਤਰ੍ਹਾਂ ਹੀ ਚੱਲਦੀ ਹੈ।
ਜੀ।
ਸਤਿ ਸ਼੍ਰੀ ਅਕਾਲ ਜੀ।
E N 5।